ਇਹ ਆ 90,000 ਦਾ ਤੁਹਾਨੂੰ tractor ਬਣ ਜਾਏਗਾ, ਜੇ ਕਿਸੇ ਨੇ ਲੈਣਾ, ਤਿਆਰ ਤਿਉਰ ਕਰਨਾ, ਕਰ ਸਕਦਾ। ਹੋਰ ਵੀ ਸ਼ਾਇਦ ਤੱਕ ਮੌਕੇ ਤੇ ਕੋਈ ਹੋ ਜੇ ਤਾਂ 5-7 ਹਜ਼ਾਰ ਹੋ ਜੇ, ਠੀਕ ਹੈ। ਤੇ ਆਹ ਵਾਲਾ ਠੀਕ ਹੈ ਕੁਆੜ ਦੇ ਭਾਈ। ਸਾਰਿਆਂ ਦਾ ਵੀਡੀਓ 'ਚ ਸਵਾਗਤ ਹੈ ਜੀ ਸਾਰੇ ਕਿਸਾਨ ਭਰਾਵਾਂ ਦਾ। ਅੱਜ ਨਾ ਤੁਹਾਨੂੰ ਸ਼੍ਰੀ ਬਾਲਾ ਜੀ tractor ਡੀਲਰ, ਠੀਕ ਹੈ ਜੀ, ਇਹਨਾਂ ਦੇ tractor ਜਿਹੜੇ ਦਿਖਾਉਣ ਲੱਗੇ ਆ, ਨੰਬਰ ਵੀ ਮਿਲ ਜੇਗਾ, ਫਾਈਨੈਂਸ ਵੀ ਹੋ ਜਾਏਗਾ, ਲੋਨ ਵਗੈਰਾ ਸਾਰਾ ਕੁਝ ਅਵੇਲੇਬਲ ਹੈ। ਤੇ tractor ਦਿਖਾਉਣੇ ਨਾਲੇ ਰੇਟ ਵੀ ਦੱਸਦੇ ਆ। ਕੁਝ tractor ਛੋਟੇ ਜ਼ਿਮੀਂਦਾਰਾਂ ਵਾਸਤੇ ਵੀ ਇਹ ਵਿੱਚ ਇੰਡੋ ਫਾਰਮ ਆ ਗਿਆ, 22 ਮਾਡਲ, 4,50,000, ਬਾਕੀ ਡਿਸਕਾਊਂਟ ਸਾਰਾ ਹੋਏਗਾ, ਠੀਕ ਹੈ ਜੀ। 3055 ਜਿਹੜਾ ਮਾਡਲ ਹੈ ਰਿਵਰਸ PTO ਦਾ। ਤੇ ਇਸ ਤੋਂ ਇਲਾਵਾ 485 ਆਈਸ਼ਰ ਆ ਗਿਆ, ਛੋਟੇ ਜ਼ਿਮੀਂਦਾਰਾਂ ਵਾਸਤੇ ਵਿੱਚ ਹੀ tractor ਨੇ। ਆਈਸ਼ਰ ਹੋ ਗਏ, ਜਿਵੇਂ ਉਹ ਆਈਸ਼ਰ ਹੋ ਗਿਆ, ਉਸ ਤੋਂ ਇਲਾਵਾ ਇੱਧਰ ਵੀ ਖੜੇ ਆ ਦੋ ਤਿੰਨ ਆਈਸ਼ਰ, ਛੋਟੇ ਜ਼ਿਮੀਂਦਾਰਾਂ ਵਾਸਤੇ ਬਹੁਤ tractor ਨੇ ਇਹਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਆਪਣੇ ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਫੋਲੋ ਕਰ ਲਿਆ ਜੇ ਪੇਜ ਨੂੰ। ਆਈਸ਼ਰ tractor ਆ ਗਿਆ, ਇਹ ਹੈਗਾ ਜੀ ਆਪਣਾ 16 ਮਾਡਲ, 4 ਲੱਖ ਤੇ ਕੁਝ ਡਿਮਾਂਡ ਹੈ ਮੈਨੂੰ ਲੱਗਦਾ 4 ਲੱਖ, ਥੋੜ੍ਹੀ ਜਿਹੀ ਨਾ ਸਮਝ ਨਹੀਂ ਆ ਰਹੀ ਕੀ ਲਿਖਿਆ ਇੱਥੇ। ਪਾਵਰ ਸਟੀਅਰਿੰਗ ਹੈ, 485, ਇਹ ਕਹਿੰਦੇ ਕਿੰਗ ਸੀ ਕਿਸੇ ਟਾਈਮ 'ਚ ਕੰਪਨੀ, ਤੇ ਅੱਜ ਵੀ ਹੈਗੀ ਏ ਮੰਨ ਲਓ ਕਿੰਗ ਤਾਂ, ਪਰ ਠੀਕ ਹੈ ਵੀ ਸਮੇਂ ਦੇ ਨਾਲ ਇਹਨਾਂ ਨੇ ਮਾਡਲ ਬਹੁਤ ਲੇਟ ਚੇਂਜ ਕੀਤਾ। ਇਹ ਹੈਗਾ ਆਈਸ਼ਰ 241, ਇਹ 13 ਮਾਡਲ, 1,80,000 ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਜਿਹੜਾ ਡਿਸਕਾਊਂਟ ਹੋ ਜਾਏਗਾ। ਮਾਡਲ ਕਾਫੀ ਉੱਚਾ ਹੈ ਤੇ ਸਿੰਪਲ ਸਟੀਅਰਿੰਗ, ਇਹਨਾਂ ਦੇ ਪ੍ਰੈਸ਼ਰ ਵੀ ਆਏ ਨੇ, ਇਹਨਾਂ ਦਾ ਵਿੱਚ ਹੀ ਸਿਸਟਮ ਪ੍ਰੈਸ਼ਰ ਵੀ ਆਏ ਨੇ tractor. ਮੇਰੇ ਹਿਸਾਬ ਤੇ ਆ ਵੀ ਮੈਨੂੰ ਲੱਗਦਾ ਇਹ ਨਾ ਹੋਵੇ ਵੀ ਪਾਵਰ ਸਟੀਅਰਿੰਗ ਜਿਹਨੂੰ ਕਹਿੰਦੇ ਨੇ ਪ੍ਰੈਸ਼ਰ, ਪਾਵਰ ਸਟੀਅਰਿੰਗ ਆਇਆ ਹੋਵੇ tractor. ਆਹ 312 ਵੀ ਮਿਲ ਜਾਏਗਾ ਤੁਹਾਨੂੰ tractor, ਜੇ ਕਿਸੇ ਨੇ ਆਹ ਵੀ ਲੈਣਾ ਨਾ, 2000 ਮਾਡਲ, ਕਹਿੰਦੇ ਆ ਚਾਅ ਨਾਲ ਲਿਆਂਦਾ ਸੀ ਇੱਕ ਦਿਨ, ਅੱਜ ਆ ਇੱਥੇ ਖੜਾ ਜੀ, ਠੀਕ ਹੈ। ਇਹ 1,10,000 ਕੀਮਤ ਹੈ, ਨਹੀਂ 1 ਲੱਖ, 1 ਲੱਖ, ਹਾਂ 1 ਲੱਖ ਮੰਨ ਕੇ ਚਲੋ 10,000 ਕੀਮਤ ਹੈ। ਸਿੰਪਲ ਸਟੀਅਰਿੰਗ, ਆਹ tractor ਤੁਸੀਂ ਲਿਜਾ ਸਕਦੇ ਜੇ ਵੀ, ਠੀਕ ਹੈ। ਕਿਸੇ ਵੀਰ ਨੇ ਲੈਣਾ ਹੋਵੇ, ਸ਼ੌਂਕ ਨੂੰ ਤਿਆਰ ਕਰਨਾ ਹੋਵੇ, ਕਹਿੰਦੇ ਸ਼ੌਂਕ ਵੀ ਹੁੰਦਾ ਕਿਸੇ ਨੂੰ ਇਸ ਚੀਜ਼ ਦਾ ਵੀ। ਤੇ ACE 450 ਆ ਗਿਆ, ਹਰਿਆਣਾ ਨੰਬਰ, 13 ਮਾਡਲ, 2,40,000 ਰੁਪਇਆ ਡਿਮਾਂਡ। 439 ਪਾਵਰ ਟਰੈਕ ਡੀਜ਼ਲ ਸੇਵਰ, ਇਹ ਹੈਗਾ 7 ਮਾਡਲ, 1,85,000 ਰੁਪਇਆ ਡਿਮਾਂਡ, ਠੀਕ ਹੈ ਜੀ। ਫਾਈਨੈਂਸ ਹੋ ਜਾਏਗਾ, ਲੋਨ ਹੋ ਜਾਏਗਾ, ਇਸ ਤੋਂ ਇਲਾਵਾ ਸਾਰੀ ਫੈਸਿਲਿਟੀ ਜਿਹੜੀ ਅਵੇਲੇਬਲ ਮਿਲੇਗੀ ਤੁਹਾਨੂੰ। ਪ੍ਰੀਤ, ਇਹ ਹੈਗਾ ਪ੍ਰੀਤ 6049, ਠੀਕ ਹੈ। 6049 ਦੀ ਗੱਲ ਕਰਾਂ, 21 ਮਾਡਲ, 4 ਲੱਖ ਤੇ ਕੁਛ ਡਿਮਾਂਡ ਹੈ, ਠੀਕ ਹੈ ਜੀ, ਡਿਸਕਾਊਂਟ ਹੋ ਜਾਏਗਾ। ਪਾਵਰ ਸਟੀਅਰਿੰਗ tractor 855 ਵੀ ਖੜਾ ਬਾਈਆਂ ਕੋਲੇ, 4 ਸਟਾਰ ਰਿਵਰਸ PTO ਇਹ ਹੈਗਾ ਆ, ਵੇਖੋ ਲੈਮੀਨੇਸ਼ਨ ਵਗੈਰਾ ਹੋਇਆ, ਟਾਇਰ ਠੀਕ ਪਏ ਨੇ, 16 ਮਾਡਲ, 4 ਲੱਖ ਤੇ 50,000 ਰੁਪਏ ਡਿਮਾਂਡ ਹੈ। ਨੰਬਰ ਤੁਸੀਂ ਨੋਟ ਕਰ ਲਿਆ ਜੇ, ਠੀਕ ਹੈ ਜੀ। ਆਹ ਹੈਗੀ ਹੈ new Balaji tractor dealer sale purchase. ਦੋਨੇ ਨੰਬਰ ਨੇ ਜਿਹੜੇ ਵੀਡੀਓ ਦੇ ਵਿੱਚ ਵਿਖਾਏ ਗਏ ਨੇ, ਤੇ ਜਿਹੜਾ ਇੱਕ ਨੰਬਰ ਹੈ ਉਹ ਸਕਰੀਨ ਤੇ ਵੀ ਚੱਲਦਾ ਹੋਏਗਾ, 5050D, ਠੀਕ ਹੈ ਜੀ। 20 ਮਾਡਲ ਤੇ 6 ਲੱਖ ਰੁਪਈਆ ਪੂਰੀ ਡਿਮਾਂਡ ਹੈ, 6 ਲੱਖ ਰੁਪਈਆ ਪੂਰੀ ਡਿਮਾਂਡ ਹੈ। ਅਪੋਲੋ ਦੇ ਟਾਇਰ ਬਿਲਕੁਲ ਨਵੇਂ ਟਾਇਰ ਨੇ ਚਾਰੇ ਦੇ ਚਾਰੇ। 50 HP ਦਾ tractor ਹੁੰਦਾ ਤੇ ਵੇਟ ਵਗੈਰਾ ਕੰਪਨੀਆਂ ਲਵਾ ਲੱਗਾ ਹੁੰਦਾ। Farm track champion, 3 cylinder, simple steering, ਇਹ ਸਿੰਗਲ ਰਾਡ ਵਾਲਾ ਸਟੀਅਰਿੰਗ ਹੈ ਇਹਨੂੰ ਲੱਗਾ ਹੋਇਆ। 15 ਮਾਡਲ ਤੇ 3 ਲੱਖ ਰੁਪਈਆ ਪੂਰੀ ਡਿਮਾਂਡ ਹੈ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰਦਾ ਜੀ। ਇਹ ਹੈਗਾ ਆਇਸ਼ਰ 364 NC, ਠੀਕ ਹੈ ਜੀ। ਤੇ ਇਹਦੀ ਜੇ ਮੈਂ ਗੱਲ ਕਰਾਂ, ਇਹ ਹੈਗਾ 99 ਮਾਡਲ, 1,05,000 ਰੁਪਿਆ ਜਾਇਜ਼ ਜੀ ਕੀਮਤ ਹੈ।
ਉਹ ਕੀ ਹਾਲ ਲੱਖੇ?
ਹਜੇ ਡਿਸਕਾਊਂਟ ਹੋ ਜਾਣਾ ਇਹਦੇ ਵਿੱਚੋਂ। ਕਿੰਨੇ ਕੁ ਦਾ tractor ਹੈ? ਲੱਖ ਤੋਂ ਥੱਲੇ ਥੱਲੇ ਬਣ ਜਾਏਗਾ ਤੁਹਾਨੂੰ, ਦੇਖ ਲਓ। ਟਾਇਰ ਅਗਲੇ ਵਧੀਆ ਨੇ, ਮਗਰਲੇ ਕੰਮ ਦੇ ਹੈਗੇ ਨੇ ਵਧੀਆ, ਠੀਕ ਹੈ ਜੀ। ਆ ਵੀ ਆਇਸ਼ਰ ਆ ਗਿਆ। ਇਹ ਹੈਗਾ ਮਾਡਲ, ਇਹ ਕਿੰਨਾ ਮਾਡਲ ਹੈ ਜੀ?
ਪਤਾ ਨਹੀਂ ਕਿਹੜਾ ਮਾਡਲ ਹੈ ਭਰਾਵਾ, ਲਿਖਿਆ ਹੀ ਨਹੀਂ ਇਹਦੇ ਤੇ।
ਇਹ ਕਿੰਨਾ ਮਾਡਲ ਹੈ ਜੀ? 88।
88।
ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ 90,000।
90,000 ਇਹਦੀ ਡਿਮਾਂਡ ਹੈ। ਤੇ ਉਹ ਵੀ ਆਪਣਾ ਹੀ ਨਾ ਆਇਸ਼ਰ 312?
ਹਾਂ, ਉਹ ਵੀ ਆਇਆ 312 ਆਪਣੇ।
ਉਹ ਕਿੰਨੇ HP ਚ ਆਉਂਦਾ ਹੁੰਦਾ ਸੀ?
ਉਹ HP 35 HP super DI ਹੋ।
ਅੱਛਾ, ਉਹ 35 HP ਚ tractor ਹੈ, ਠੀਕ ਹੈ ਜੀ।
ਸੁਪਰ DI Ricardo engine ਤੇ। ਉਹ ਵੀ 90,000 ਦਾ।
ਤੇ ਇਹ ਉਹ ਵੀ 90,000 ਦਾ ਦੇ ਦਾਂਗੇ। ਤੇ ਆ ਜੀ?
ਇਹ 1,05,000 का ਦੇਊਗਾ।
ਇਹ 1,05,000 ਦਾ ਪੂਰਾ ਹੀ ਦੇਵਾਂਗੇ
हाँ, कोई नहीं, 1000 2000 कम ज्यादा करवा दे मौके ਤੇ, कोई गल लंबी चौड़ी कोई गल।
ਮੌਕੇ ਤੇ। ਇਹ ਕਿਹੜਾ tractor ਆਉਂਦਾ ਜੀ?
ये होंदा सेंसा, आइसर सेंसा, डबल सिलेंडर।
ਅੱਛਾ ਜੀ, ਠੀਕ ਹੈ। ਇਹ ਵੀ ਡਬਲ ਸਿਲੰਡਰ, ਉਹ ਵੀ ਡਬਲ ਸਿਲੰਡਰ ਹੈ, ਠੀਕ ਹੈ ਜੀ,
हाँ जी, वो सुपर DI है, ये सेंस है। ये विक्रम लेके आया ਸੀ ਕੰਪਨੀ ਤੋਂ।
ਠੀਕ ਹੈ ਜੀ। ਇਹ ਹਾਈ ਲੋ ਮੀਡੀਅਮ ਹੈ?
ना ना, हाई लो, ये मीडियम को नहीं, ये गलत फोन में चलने लग रहा है, इसका रिकॉर्ड गलत हो गया।
ਅੱਛਾ, ਹਾਂ, ਹਾਈ ਲੋ ਹੈ, ਮੈਂ ਕਹਿੰਦਾ ਹਾਈ ਲੋ ਮੀਡੀਅਮ ਦੇਤਾ।
ना ना ना।
ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰਦਾ, ਫਾਈਨੈਂਸ ਵੀ ਹੋ ਜਾਏਗਾ, ਲੋਨ ਵਗੈਰਾ ਦੀ ਸੁਵਿਧਾ ਹੈਗੀ ਬਾਈਆਂ ਕੋਲੇ। ਨੰਬਰ ਹੈ ਜਿਹੜਾ ਸਕਰੀਨ ਤੇ ਚਾਲੂ ਹੋਏਗਾ, ਠੀਕ ਹੈ। ਉਤਲਾ ਨੰਬਰ ਨੇ ਦੋਨੇ ਨੋਟ ਕਰ ਲਿਆ ਜੇ। ਇਹ ਥੋੜਾ ਜ਼ੂਮ ਵੀ ਕਰ ਦਿੰਦੇ ਆ ਜੇ ਕਿਸੇ ਨੂੰ ਲੋੜ ਹੈ। WhatsApp ਤੇ ਮੈਸੇਜ ਜ਼ਰੂਰ ਕਰਦਿਆ ਕਰੋ, ਜੇ ਫੋਨ ਨਹੀਂ ਚੱਕਦਾ ਅਗਲਾ, ਘੱਟਦਾ ਫੋਨ, WhatsApp ਤੇ ਮੈਸੇਜ ਕਰਦਿਆ ਕਰੋ, ਇਹ ਬੇਨਤੀ ਹੈ। ਮੰਨ ਲਓ ਸਵੇਰੇ 10 ਤੋਂ ਲੈ ਕੇ 5 ਵਜੇ ਤੱਕ ਕਾਲ ਕਰਿਆ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਧੰਨਵਾਦ ਜੀ। ਤੇ ਉਹ 90,000 ਦਾ tractor ਹੈ, ਇੱਕ ਵਾਰੀ ਤੁਹਾਨੂੰ ਨੇੜਿਓਂ ਵੀ ਵਿਖਾ ਦਿੰਦਾ। ਇਹ 2 ਸਿਲੰਡਰ ਸੁਪਰ DI super ਕਹਿ ਦਿੰਦੇ ਨੇ ਇਹਨੂੰ। ਇਹ ਆ 90,000 ਦਾ ਤੁਹਾਨੂੰ tractor ਬਣ ਜਾਏਗਾ। ਜੇ ਕਿਸੇ ਨੇ ਲੈਣਾ, ਤਿਆਰ ਤਿਉਰ ਕਰਨਾ, ਕਰ ਸਕਦਾ। ਹੋਰ ਵੀ ਸ਼ਾਇਦ ਤੱਕ ਮੌਕੇ 'ਤੇ ਕੋਈ ਹੋ ਜੇ ਤਾਂ 5-7 ਹਜ਼ਾਰ ਹੋ ਜੇ, ਠੀਕ ਹੈ। ਤੇ ਆਹ ਵਾਲਾ ਠੀਕ ਹੈ, ਕੁਆੜ ਦੇ ਭਾਈ ਤੁੱਲ ਕੇ ਆਉਂਦਾ ਪਿਆ।